ਗੱਲ ਜੀ ਸਾਰਿਆਂ ਨੂੰ, ਕੀ ਹਾਲ ਜੇ? ਠੀਕ ਠਾਕ? ਤੇ ਆਪਾਂ ਬਣਾਉਣ ਲੱਗੇ ਸੀ ਵਲੌਗ ਤੇ ਸੁੱਖ ਗਈ ਆ ਔਖੀ ਹੋ ਵੀ ਮੈਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਸਾਰਿਆਂ ਨੂੰ, ਪਤਾ ਨਹੀਂ ਕਿਉਂ।
ਆਹੋ, ਤੇ ਅਸੀਂ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਸੀ ਤੇ ਅਸੀਂ ਗੱਲ ਕਰਨ ਡਏ ਵੀ ਚੱਲ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੁੱਖ, ਵਾਕਿਆ ਚੁੰਨੀ ਬਹੁਤ ਸੋਹਣੀ ਲੱਗਣ ਡਈ ਆ, ਕਿੰਨੀ
ਚੁੰਨੀ ਵੇਖਿਓ, ਸਾਰਾ ਹੀ ਊੜਾ ਐੜਾ।
ਊੜਾ ਕਿੱਥੇ ਆ?
ਊੜਾ ਵੀ ਹੋਊਗਾ ਵਿੱਚ।
ਨਹੀਂ, ਚਲੋ ਲੱਭੀਏ, ਥੋੜੇ ਬਹੁਤੇ ਅੱਖਰ ਤੇ ਲੱਭੀਏ।
ਆਂਟੀ ਵੇਖੋ, ਸਾਰੇ ਹੀ ਵਾਵਾ, ਠੱਠਾ, ਰਾਰਾ।
ਨਹੀਂ, ਉਹ ਤੇ ਹੈਗੇ ਯਾਰ, ਲੱਭਣਾ ਜਿਹੜਾ।
ਵਾਵਾ, ਲੱਲਾ, ਫੱਫਾ।
ਪਰਾਂ ਹੋ ਜਾ ਭਰਾਵਾ, ਤੂੰ ਊੜਾ ਤੇ ਲੱਭ ਲੈਣ ਦੇ ਜਿੱਥੋਂ ਸ਼ੁਰੂ ਹੁੰਦਾ ਵਾ।
ਕੋਈ ਨਹੀਂ ਨਾ, ਜੇ ਨਾ ਵੀ ਲੱਭੂਗਾ ਤੇ ਬਾਕੀ ਕਿਹੜੇ ਊੜੇ ਨੇ ਬਾਹਰ ਕੱਢੇ ਅੱਖਰ।
ਮੈਂ ਕੀ ਆਖਿਆ, ਊੜਾ ਤੇ ਹੋਣਾ ਵਾ ਤੇ ਰੂੜਾ ਨਹੀਂ ਵਿੱਚ ਹੈਗਾ, ਰੂੜਾ ਮੰਡੀ ਜਾਵੇ।
ਆਹੋ, ਡੰਡੋ ਡੰਡੀ ਜਾਵੇ।
ਡੰਡੋ ਡੰਡੀ ਜਾਵੇ।
ਨਾ, ਕਹਿਣਾ ਕਹਿ ਊੜਾ, ਤੇਰਾ ਪੁੱਟਿਆ ਜੂੜਾ।
ਆਹੋ।
ਬੜੇ ਬੱਚੇ ਕਰਦੇ ਹੁੰਦੇ ਸੀ ਨਾ।
ਤੇਰਾ ਬਾਬਾ ਭੈੜਾ।
ਬਾਬਾ ਭੈੜਾ।
ਕੀੜੀ, ਤੇਰੀ ਕੱਛ ਚ ਲੜ ਗਈ ਕੀੜੀ।
ਲੱਭੋ ਲੱਭੋ ਊੜਾ ਛੇਤੀ, ਜੇ ਨਾ ਲੱਭਿਆ ਊੜਾ ਤੇ ਟੈਕਸ ਲੱਗ ਜਾਣਾ ਜੋ।
ਯਾਰ, ਊੜਾ ਹੈ।
ਨਹੀਂ, ਊੜਾ ਹੈ ਨਹੀਂ ਆ, ਮੈਂ ਵੇਖ ਲਿਆ ਵਾ। ਚੱਲ ਕੋਈ ਨਹੀਂ, ਫੇਰ ਕੀ ਆ। ਉਹ ਮੈਂ ਕਹਿਣ ਡਿਆ, ਆਹ ਕਿਹੜੇ ਅੱਖਰ ਊੜੇ ਵਾਲੇ ਚੋਂ ਬਾਹਰ ਕੱਢੇ ਆ?
ਭਲਾਵੇਂ ਅੱਖਰ ਵਾ।
ਸਾਰੇ ਇਹ ਭਲਾਵੇਂ ਅੱਖਰਾਂ ਵਾਲੀ ਚੁੰਨੀ ਆ।
ਰੂੜਾ ਨਹੀਂ ਹੈਗਾ, ਰੂੜਾ ਨਹੀਂ ਹੈਗਾ।
ਭਲਾਵੇਂ ਅੱਖਰ ਆ।
ਨਹੀਂ, ਰੂੜਾ ਨਹੀਂ ਹੈਗਾ, ਐੜਾ ਵੀ ਨਹੀਂ ਹੋਏਗਾ।
ਭੂਆ ਵੇਖ ਲਾ, ਹੁਣ ਜਿਹੜੇ ਮੇਰੇ ਹਿਸਾਬ ਨਾਲ ਕਿਤਾਬਾਂ ਆਉਂਦੀਆਂ, ਉਹਦੇ ਚ ਭਲਾਵੇਂ ਅੱਖਰ ਹੁੰਦੇ ਹੀ ਨਹੀਂ ਹੋਣੇ।
ਆਹੋ, ਉਹ ਬੱਚੇ ਰੋਣੇ ਨਹੀਂ ਤੇ।
ਹੈਨਾ?
ਹੈਗੇ।
ਹੈਗੇ।
ਠੀਕ ਆ।
ਹੈਗੇ ਦੂਜਾ ਮਾਰਾ।
ਆਹ ਕੀ ਵਾ?
ਯਾਰ, ਐੜਾ ਵੀ ਨਹੀਂ ਹੈਗਾ।
ਐੜਾ ਵੀ ਨਹੀਂ ਹੈਗਾ, ਹੁਣ ਨਹੀਂ ਮੈਂ
ਮਰ ਹੈਗਾ ਕੀ ਆ, ਹੁਣ ਨਾ
ਐਵੇਂ ਕਹਿੰਦੀ ਊੜੇ ਐੜੇ ਦੀ ਝੂਠੀ।
ਹੁਣ ਮੈਂ ਕਹਿਣਾ ਵਾਵਾ ਰਾੜੇ ਵਾਲੀ ਚੁੰਨੀ ਲਈ ਮੈਂ।
ਆਹੋ।
ਰਾੜੇ ਵਾਵਾ ਕੇ ਰਾੜੇ।
ਲੱਲਾ ਉਹ ਰਾੜਾ ਠੱਠੇ ਵਾਲੀ ਉਹ।
ਪਰ ਸੋਹਣੀ ਆਂਟੀ ਹੈ ਨਾ?
ਈੜੀ ਵੀ ਨਹੀਂ ਉਹ ਹੈਗੀ।
ਈੜੀ ਵੀ ਹੈ ਹੀ ਨਹੀਂ ਆ।
ਵਧੀਆ ਲੱਗਦੀ ਆ। ਆਹ ਚੁੰਨੀ ਲਈ ਨੂੰ ਪਤਾ ਕਿੰਨਾ ਟਾਈਮ ਹੋ ਗਿਆ ਵਾ ਖਰੀਦੀ ਨੂੰ?
ਕੱਕਾ ਹੈਗਾ ਵਾ।
ਕਿੰਨਾ ਟਾਈਮ ਸੁੱਖ?
ਇਹ ਆਂਟੀ ਜਦੋਂ ਵੀਡੀਓ ਬਣਾਉਂਦੇ ਸੀ ਰੰਗ ਜ਼ਿੰਦਗੀ ਦੇ, ਤੇ ਸਾਬੀ ਦੇ ਸੀਨ
ਹਾਂ।
ਉਹਨੇ ਵੀ ਲਈ ਸੀ ਨਾ।
ਮਨਪ੍ਰੀਤ ਦੀਦੀ ਨੇ ਵੀ ਨਾਲੇ ਲਈ ਸੀ ਇਹ।
ਯਾਰ, ਊੜਾ ਐੜਾ ਨਾ ਹੁਣ ਤੂੰ ਆਖੀਂ ਵੀ ਊੜੇ ਐੜੇ ਵਾਲੀ ਚੁੰਨੀ ਆ।
ਹੁਣ ਐਵੇਂ ਨਾ ਕਹਿ ਦੀਂ, ਸਿੱਖ ਲਾ ਊੜਾ ਐੜਾ।
ਵਾਵਾ ਰਾੜੇ ਵਾਲੀ ਲਈ ਮੈਂ।
ਇਹ ਭਲਾਵੇਂ ਅੱਖਰਾਂ ਵਾਲੀ, ਜਾ ਸੁੱਟ ਪਰਾਂ ਉੱਧਰ।
ਨਹੀਂ, ਨਹੀਂ। ਨਾ, ਨਾ।
ਭੂਆ ਦਾ ਇਰਾਦਾ ਸੁੱਟ ਤੇ ਮੈਂ
ਹਾਂ। ਗੁਰਮੁਖੀ ਆ, ਗੁਰਮੁਖੀ।
ਆਹੋ, 600 ਖਰਚਿਆ।
ਭੂਆ 600 ਦੀ ਆ, ਤੂੰ ਆਹਨੀ ਸੁੱਟ ਪਰੇ।
ਤੇ ਇਹ ਮੈਂ ਆਖਿਆ ਜੇ ਸੁੱਟ ਪਰਾਂ, ਮੈਂ ਆਪ ਚੁੱਕ ਕੇ ਅੰਦਰ ਰੱਖ ਲੈਨੀ ਆ।
ਭੂਆ ਜੀ ਵੀ ਚਲਾਕੀ।
ਮੈਂ ਵੀ ਸਿੱਖਦੀ ਰਹੂੰਗੀ ਭਲਾਵੇਂ।
ਆਹ ਸੂਟ ਮੈਂ ਸੋਹਣੀ ਲੱਗੀ ਹੈ ਨਾ।
ਹਾਂ, ਸੋਹਣੀ ਲੱਗੀ, ਘੈਂਟ।
ਤਾਂ ਹੀ ਮੈਂ ਕਿਹਾ।
ਗੁਰਮੁਖੀ ਵਾਲੀ ਆ। ਉਰਦੂ ਵਾਲੀ ਲੱਭਦੀ ਨਹੀਂ, ਸ਼ਾਹਮੁਖੀ ਵਾਲੀ ਕਿਤੇ ਉਹ ਵੀ ਲੱਭੇ ਤੇ ਫੇਰ ਆ।
ਉਹ ਸਾਬੀ ਨੂੰ ਘਲਾਉਂਦੇ ਲੈਣ।
ਉਰਦੂ ਵਾਲੀ ਨਹੀਂ ਲੱਭਦੀ ਭੂਆ, ਉਹ ਸ਼ਾਇਦ ਪਾਕਿਸਤਾਨ ਤੋਂ ਮਿਲਦੀ ਹੋਊਗੀ।
ਚੱਲ ਹੁਣ ਪਾਕਿਸਤਾਨ ਜਾਂਦੇ ਆ ਫਿਰ।
ਕਿੱਥੇ ਸਕੂਲ ਛੱਡ ਆਏ?
ਪਾਕਿਸਤਾਨ ਤੇ ਮੇਰੇ ਨਾਨਕਿਆਂ ਦੇ ਲਾਗੇ ਹੀ ਆ ਤੇ। ਨਾਨਕੇ ਜਾਓ ਤੇ ਲਾ ਪਰਾਂ ਨੂੰ।
ਕਿਹੜਾ ਵਾ ਨਾਨਕਿਆਂ ਦਾ ਪਿੰਡ?
ਨਾਨਕਿਆਂ ਦਾ ਪਿੰਡ ਖੰਨਾ ਚਮਾਰਾ।
ਅੱਛਾ, ਨਾਲ ਹੀ ਆ ਬਾਰਡਰ ਦੇ?
ਬਾਰਡਰ ਤੋਂ ਥੋੜਾ ਹੀ ਹਟਵਾਂ ਵਾ।
ਓਕੇ।
ਹਾਂ। ਤੇ ਮੇਰੀ ਭਰਜਾਈ ਦੇ ਪੇਕੇ ਵੀ ਉੱਥੇ ਹੀ ਆ।
ਖੰਨਾ ਚਮਾਰਾ।
ਲਾਗੇ ਲਾਗੇ ਹੀ ਆ।
ਹਾਂ।
ਤੇ ਬਾਰਡਰ
ਪਰ ਉੱਧਰ ਵੀਡੀਓ ਨਹੀਂ ਬਣਾਉਣ ਦਿੰਦੇ।
ਕਿਉਂ? ਬਣਾਉਣ ਆਪਣੀਆਂ ਤੇ ਪੈਲੀਆਂ
ਨਹੀਂ ਨਹੀਂ ਨਹੀਂ, ਉੱਥੇ ਜਿਹੜੀ ਤਾਰੋਂ ਤਾਰ ਲਾਗੇ ਲਾਗੇ ਨਹੀਂ ਜਾਣ ਦਿੰਦੇ।
ਤਾਰ ਵਾ ਥਾਂ ਉਹ ਤੇ ਫਿਰ
ਮਨਪ੍ਰੀਤ ਨੂੰ ਫੋਨ ਕਰਕੇ ਪੁੱਛਾਂਗੇ ਭਲਾ ਵੀ ਤੇਰੇ ਵਿੱਚ ਹੈਗਾ ਵਾ ਚੁੰਨੀ ਵਿੱਚ?
ਆਹੋ।
ਤੇਰੇ ਵਿੱਚ ਨਹੀਂ ਜਾਣੀ ਕਿ ਤੇਰੀ ਚੁੰਨੀ ਵਿੱਚ ਵੀ ਊੜੇ ਆੜੇ ਦੀ ਲੈਣ ਹੈਗੀ ਆ।
ਊੜੇ ਅੜੇ ਵਿੱਚ। ਉਹ ਹੁੰਦਾ ਦੋਵਾਂ ਦੀ।
ਐਵੇਂ ਕਹੀ ਜਾਣ ਡਈ, ਮੈਂ ਤੇ ਊੜੇ ਆੜੇ ਵਾਲੀ ਲਈ ਆ ਚੁੰਨੀ, ਊੜੇ ਆੜੇ ਵਾਲੀ ਲਈ, ਹੁਣ ਬਊਆ ਠੱਠੇ ਵਾਲੀ ਆ ਗਈ।
ਨਹੀਂ, ਹੁਣ ਨੀ ਮੈਂ ਕਹਿਣਾ।
ਹਾਂ,
ਬਹੂਏ ਰਾੜੇ ਵਾਲੀ ਚੁੰਨੀ ਲਈ ਮੈਂ।
ਆਵੇ
ਭੂਆ ਨੇ ਆਪਣਾ ਸਫਾਈ ਅਭਿਆਨ ਛੱਡਤਾ ਉੱਥੇ ਹੀ।
ਆਹੋ।
ਮੈਂ ਤਾਂ ਆਪਣਾ ਝਾੜੂ, ਉਹ ਆਂਦੇ ਨਾ ਕੀ ਆਮ ਪਾਰਟੀ ਝਾੜੂ ਆਇਓ।
ਆਹ।
ਕੋਈ ਆਮ ਊਮ ਪਾਰਟੀ ਨਹੀਂ, ਇਹ ਹੈਗੀ ਆ ਸਫਾਈ ਅਭਿਆਨ।
ਆ ਤੇ ਇਹ ਹੈਗੀ ਠੱਠੇ ਕੀ ਊੜੇ ਆੜੇ ਵਾਲੀ ਤੋਂ ਬਗੈਰ ਬਊਆ ਰਾੜਾ ਠੱਠਾ ਠੱਠਾ ਵੀ ਹੈਗਾ ਈ ਓ, ਮੰਮਾ ਵੀ ਹੈਗਾ ਈ,
ਸਫਾਈ ਦੇ ਬਹੂਏ ਰਾੜੇ ਵਾਲੀ, ਬਹੂਏ ਰਾੜੇ ਵਾਲੀ ਪਾਲ। ਮੰਮਾ।
ਪਾਰਟੀ ਤੇ ਹੋਣੀ ਨਹੀਂ ਚਾਹੀਦੀ ਤੇ।
ਟੈੜਾ ਵੀ ਹੈਗਾ ਈ ਓ।
ਆਹੋ, ਉਹ ਲੈਣਾ ਹੈ ਨਹੀਂ ਪਹਿਲੀਆਂ ਯਾਰ, ਚੀਚੇ ਸ਼ੀਸ਼ੇ ਵਾਲੀ ਵੀ ਨਹੀਂ ਹੈਗੀ।
ਆਹੋ,
ਨਾ, ਕੱਖ ਵੀ ਨਹੀਂ ਹੈਗੀ।
ਦੋ ਹੀ ਲੈਣਾ ਵਾ ਵਿਚਲੀਆਂ ਜੀਆਂ ਹਨਾ।
ਆਹੋ, ਤੇ ਉਹਨਾਂ ਨੇ ਓਨੇ ਕੁ ਅੱਖਰ ਛਪਾਏ ਉੱਥੇ ਮਾਰ ਕੇ ਰੱਖ ਰੱਖ ਕੇ, ਛਾਪੇ ਮਾਰ ਮਾਰ ਕੇ ਤੇ ਉੱਤੇ ਉੱਤੇ
ਉੱਤੇ ਛਾਪ ਤੇ
ਹੁਣ ਅੱਗੇ ਤੋਂ ਲੈਣੀ ਆ ਨਾ, ਸਾਰੀ ਚੈੱਕ ਕਰਕੇ ਲਈ, ਵਿੱਚ ਰੂੜਾ ਹੈਗਾ ਵਿੱਚ।
ਛਾਪਤੀਆਂ।
ਰੂੜਾ ਰੰਧਾਵਿਆਂ ਕੋ।
ਲਿਆਂਦੀ ਕਿੱਥੋਂ ਸੀ?
ਚੱਲ ਹੁਣ ਵਾਪਸ ਕਰਨ ਜਾ।
ਕਾਦੀਆਂ ਤੋਂ
ਨਹੀਂ ਆ ਹਰਚੋਲ।
ਚਲੋ, ਨਹੀਂ ਚੁੰਨੀ ਸੋਹਣੀ ਆ ਓਦਾਂ। ਚਲੋ ਇਹ ਹੁਣ ਅਸੀਂ ਪਰਖ ਕੀਤੀ ਆ ਨਾ।
ਚੁੰਨੀ ਸੋਹਣੀ ਆ।
ਹਾਂ, ਨਹੀਂ ਤੇ ਸਾਰੀਆਂ ਜਗ੍ਹਾ ਤੇ ਜਾ ਕੇ ਆਖਣਾ ਸੀ।
ਪਰਖ ਕੀਤੀ ਵਾਕਈ ਆਂਟੀ। ਲਈ ਨੂੰ ਸਾਲ ਹੋ ਜਾਣ ਲੱਗਾ ਇਹ ਇੰਨੀ ਚੁੰਨੀ ਨੂੰ ਵਾ ਹਜੇ ਤੱਕ ਵੇਲਾ ਪਈ ਨਹੀਂ ਵੇਖਿਆ ਵੀ ਚੂੜਾ ਆੜਾ ਹੈਗਾ ਕਿ ਨਹੀਂ।
ਊੜਾ ਹੈ ਨਹੀਂਗਾ ਵਾਕਿਆ ਸਹੀ।
ਆਹੋ।
ਇਹ ਭੁਲੇਖੇ 'ਚ ਹੀ ਰਹਿ ਗਈ ਓ,
ਚੱਲ ਕੋਈ ਨੀ,
ਭੁਲੇਖੇ 'ਚ ਹੀ ਰਹਿ ਗਈ ਮੈਂ ਤੇ।
ਭੁਲੇਖੇ 'ਚ ਹੀ ਮਾਰੀ ਗਈ ਓ।
ਆਹੋ।
ਚੱਲ ਕੋਈ ਨੀ।
ਚੱਲ ਇਹ ਫੜੀ ਗਈ ਅੱਜ ਹਨਾ।
ਹਾਂ, ਅਰੇ ਬਲਜੀਤ ਦੀ ਮੈਨੂੰ ਕਹਿੰਦੀ ਚੂੜੇ ਵਾਲੀ ਚੁੰਨੀ ਲਈ, ਭਲਾ ਉਹ ਲੱਭਦੀ ਆ।
ਆਹੋ, ਚਲੋ ਜੀ, ਬਲਜੀਤ ਨਾਲ ਕਰ ਲੋ ਗੱਲ ਆ ਧਾਗੇ ਨਿ।
ਆਹੋ, ਉਹਨੂੰ ਕਹਿ ਲੱਭ ਜਾ ਊੜਾ ਐੜਾ ਭਲਾ ਹੈਗਾ।
ਸਤਿ ਸ਼੍ਰੀ ਅਕਾਲ।
ਬੀਬੀ ਸਤਿ ਸ੍ਰੀ ਅਕਾਲ।
ਅੰਕਲ, ਸਤਿ ਸ਼੍ਰੀ ਅਕਾਲ।
ਉਧਰ ਵੀ ਸਫਾਈ ਅਭਿਆਨ ਬੀਬੀ ਦੇ ਵੱਲੋਂ ਵੀ ਚੱਲਣ ਡਿਆ ਵਾਲੇ।
ਆਹ ਬਲਜੀਤ ਦੀਦੀ ਨਹੀਂ ਹੈ ਨਹੀਂ ਘਰ।
ਨਹੀਂ, ਉਹ ਨਹੀਂ ਘਰ ਗਏ ਆ ਮੰਨੇ।
ਸਾਬੀ ਕਾ
ਸਤਿ ਸ੍ਰੀ ਅਕਾਲ ਅੰਕਲ। ਗਏ ਕਿਤੇ
ਚੁੰਨੀ ਲਈ।
ਮੰਨੇ ਕੇ।
ਬੜੀ ਵਧੀਆ ਅੱਗੇ ਤੇ
ਮੰਨੇ ਘਰ ਵੀਡੀਓ ਬਣਾਉਣ?
ਨਹੀਂ,
ਜਿੱਥੇ ਮੈਂ ਤੁਹਾਡੇ ਘਰ ਗਏ ਉਧਰ ਨਹੀਂ ਹੋਣੇ।
ਉਹ ਉਦਾਂ ਕੰਮ ਗਏ ਹੋਣੇ।
ਨਹੀਂ ਗਏ।
ਆ ਵੇਖਿਓ, ਊੜੇ ਵਾਲੇ ਚੁੰਨੀ ਲਈ ਅੰਕਲ ਮੈਂ।
ਬੜੀ ਵਧੀਆ।
ਸੋਹਣੀ ਲੱਗਣ ਦੀ।
ਹੂੰ।
ਊੜਾ ਲੱਭੋ ਹਾਂ, ਕਿੱਥੇ ਆ?
ਊੜਾ ਵੀ ਇੱਥੇ ਕਿਤੇ ਹੋਣਾ, ਅਗਲੇ ਬੰਨੇ ਹੋਊ।
ਕਿੱਥੇ ਹੈਗਾ? ਲੱਭੋ, ਆ ਲੋ।
ਊੜਾ ਹੋਣਾ ਹੀ ਨਹੀਂ ਗਾ ਜਾਂ।
ਵਾਕਈ ਅੰਕਲ, ਇਹ ਸਾਰੀ ਚੁੰਨੀ ਚ ਊੜਾ ਆੜਾ ਨਹੀਂ ਹੈਗਾ।
ਹੂੰ।
ਨਾ, ਇਹ ਕੁਛ ਕੀ ਅੱਖਰ ਜਿਹੜੇ ਛਾਪੇ ਆ, ਉਹ ਪੂਰੇ ਕੀਤੇ।
ਹੂੰ। ਕਈਆਂ ਨੂੰ ਤਿੰਨ ਤਿੰਨ ਅੱਖਰ ਲਾਤੇ, ਕਈ ਕਰਤੇ।
ਹਾਂ ਹਾਂ, ਬਸ ਆ ਜ਼ਿਆਦਾ ਹਾਈਲਾਈਟ ਹੈ, ਫੱਫਾ ਫੱਫਾ ਵੇਲਾ, ਠੱਠਾ ਠੱਠਾ, ਮੰਮਾ ਮੰਮਾ, ਰਾਰਾ ਰਾਰਾ, ਲੱਲਾ ਲੱਲਾ, ਇੱਕੋ ਇੱਕੋ ਲਾਈਨ ਚ ਛਾਪੇ ਆ।
ਹੂੰ। ਹਾਂ, ਏਦਾਂ ਏਦਾਂ ਹੀ ਹੋਵੇ।
ਵਾਵਾ ਵਾਵਾ, ਮੰਮਾ ਮੰਮਾ।
ਨਹੀਂ ਤੇ ਜੇ ਊੜਾ ਪਾ ਦਿੰਦੇ ਤੇ ਤਾਂ ਕੀ ਹੋਣਾ ਸੀ?
ਆਹੋ, ਉਹ ਵੇਲਾ ਪਾਇਆ ਨਹੀਂ ਅੰਕਲ ਇਹਨਾਂ ਨੇ।
ਉਹਨਾਂ ਨੂੰ ਪਾਉਣਾ ਨਹੀਂ ਆਉਂਦਾ ਇਹ।
ਹੋ ਸਕਦਾ।
ਨਹੀਂ, ਆਉਂਦੇ ਵਾਲੀ ਤੇ ਗੱਲ ਨਹੀਂ, ਉੱਤੇ ਮਸ਼ੀਨ ਹੀ ਚਲਾਉਣੀ ਆ, ਮਤਲਬ ਛਾਪਾ ਨਹੀਂ ਹੋਣਾ।
ਹਾਂ। ਛਾਪਾ ਨਹੀਂ ਹੋਣਾ ਉਹਨਾਂ ਕੋਲ।
ਛਾਪਾ ਨਹੀਂ ਹੋਣਾ ਊੜੇ ਐੜੇ ਦਾ।
ਹਾਂ।
ਊੜਾ ਊੜੇ ਦਾ ਐੜਾ ਵੀ ਹੈਗਾ।
ਐੜਾ ਵੀ ਨਹੀਂ ਹੈਗਾ, ਈੜੀ ਵੀ ਨਹੀਂ ਹੈਗੀ, ਸੱਸਾ ਵੀ ਨਹੀਂ ਹੈਗਾ ਤੇ ਹਾਹਾ ਵੀ ਨਹੀਂ ਹੈਗਾ।
ਹੂੰ। ਪਹਿਲੀ ਲਾਈਨ ਸਾਰੀ ਹੈ ਨਹੀਂ।
ਜਾਂ ਇੱਕ ਸਾਬੀ ਹੋਰ ਵੀ ਹੁੰਦਾ ਸੀ ਊੜਾ ਨਹੀਂ।
ਹੂੰ।
ਈੜੀ ਡਾਂਗ ਲੈ ਕੇ ਆਈ, ਸੱਸਾ ਬਣ ਗਿਆ ਸਿਪਾਹੀ, ਹਾਹਾ ਬਣ ਗਿਆ ਹਲਵਾਈ। ਊੜਾ ਐੜਾ ਪਤਾ ਨਹੀਂ ਕੀ ਸੀ।
ਆਹੋ।
ਊੜਾ ਕੀ ਸੀ ਅੰਕਲ?
ਇਸ ਤਰ੍ਹਾਂ ਹੀ।
ਖਿਆਲ ਜਿਹਾ ਨਹੀਂ ਕਿੱਦਾਂ ਹੀ ਕਰਨਾ।
ਏਦਾਂ ਹੀ ਊੜਾ ਤੇ ਐੜਾ ਨਹੀਂ। ਈੜੀ ਈੜੀ ਡਾਂਗ ਲੈ ਕੇ ਆਈ, ਸੱਸਾ ਬਣ ਗਿਆ ਸਿਪਾਹੀ, ਹਾਹਾ ਬਣ ਗਿਆ ਹਲਵਾਈ। ਬੀਬੀ ਕਿੱਦਾਂ ਸੀ?
ਇੰਨਾ ਕੀ ਕਰਦੇ ਹੁੰਦੇ ਆ?
ਊੜਾ ਐੜਾ ਕੀ ਸੀ? ਊੜੇ ਨੂੰ ਕੀ ਕਹਿੰਦੇ ਸੀ? ਬੀਬੀ ਵੱਲ ਕਨੀ ਫੋਨ।
ਹਾਂ, ਬਣ ਗਿਆ ਹਲਵਾਈ ਤੇ ਕੱਕਾ ਬਣ ਗਿਆ।
ਊੜੇ ਐੜੇ ਦੀ ਲੜਾਈ।
ਆਹੋ, ਊੜੇ ਐੜੇ ਦੀ ਲੜਾਈ।
ਹਾਂ, ਵੇਖਿਆ ਵੀ
ਈੜੀ ਡਾਂਗ ਲੈ ਕੇ ਆਈ, ਸੱਸਾ ਬਣ ਗਿਆ ਸਿਪਾਹੀ, ਆਹ ਬਣ ਗਿਆ ਹਲਵਾਈ।
ਹਾਂ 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 ਬਣ ਹਾਂ ਲੜਾਈ।
ਊੜੇ ਐੜੇ ਦੀ ਲੜਾਈ, ਈੜੀ ਡਾਂਗ ਲੈ ਕੇ ਆਈ।
ਮੈਂ ਕਹਾਂ ਊੜਾ ਐੜਾ ਕੀ ਸੀ?
ਤੇ ਹਾਂ ਛਪਾਇਆ।
ਇਹ ਦੁਪੱਟਾ ਲਿਆ ਸੀ, ਬਣਿਆ ਬਣਾਇਆ ਲਿਆ।
ਇਹ ਬਣਿਆ ਬਣਾਇਆ ਮਿਲ ਗਿਆ।
ਅੱਛਾ।
ਹੂੰ।
ਆ ਹੁਣ ਉਸ ਤਰ੍ਹਾਂ ਪੰਜਾਬੀ ਨਹੀਂ ਲੋਕੀ ਲਿਖਦੇ ਪੜ੍ਹਦੇ ਤੇ ਇਸ ਤਰ੍ਹਾਂ ਹੀ ਅੱਖਰਾਂ ਦੀ ਪਛਾਣ ਕਰ ਲੈਣਗੇ।
ਨੋ,
ਆਹੋ, ਪਰ ਬੀਬੀ ਇਹ ਤੇ ਜ਼ਰੂਰੀ ਹੈ ਨਾ।
ਆਈਦਾ ਹੀ ਆਪਣੀ ਮਾਂ ਬੋਲੀ।
ਇਹਨੂੰ ਤੇ ਸਦਾ ਹੀ ਪੜ੍ਹਨਾ ਚਾਹੀਦਾ ਵਾ, ਫਰਕ ਨਹੀਂ ਕਰਦੇ ਲੋਕੀ।
ਹਾਂ, ਇਹ ਤੇ ਸਾਡੀ ਜੜ੍ਹਾਂ ਚ ਵਾ ਤੇ ਹੱਡਾਂ 'ਚ।
ਪੰਜਾਬੀ ਬੋਲਦੇ ਲੋਕਾਂ ਨੂੰ ਹੁਣ ਸ਼ਰਮ ਆਉਂਦੀ ਹੈ।
ਹੂੰ
ਹਾਂ, ਮੈਂ ਕਈ ਕਰਦੇ ਸ਼ਰਮ ਮਹਿਸੂਸ।
ਹਿੰਦੀ ਇੰਗਲਿਸ਼ ਬੋਲਣੀ ਚੰਗਾ ਸਮਝਦੇ।
ਹੂੰ ਨਹੀਂ ਚਲੋ ਬੋਲੋ ਉਹ ਵੀ, ਪਰ ਇਹ ਕਿਉਂ ਛੱਡਣੀ?
ਹਾਂ
ਆਹੋ, ਆਪਣੀ ਬੋਲੀ ਤੇ ਨਹੀਂ ਨਾ ਛੱਡਣੀ ਚਾਹੀਦੀ।
ਹਾਂ, ਸਾਰੀਆਂ ਭਾਸ਼ਾਵਾਂ ਸਿੱਖੋ ਪਰ ਆਪਣੀ ਬੋਲੀ ਜਿਹੜੀ ਆਪਣੀ ਮਾਂ ਬੋਲੀ ਹੈ।
ਹਾਂ ਹਾਂ, ਚਲੋ ਦਲਜੀਤ ਦੀਦੀ ਹੋਣੀ ਹੁਣ ਗਏ ਆ ਕੰਮ ਤੇ ਦੀਦੀ ਹੋਣੀ ਆਉਂਦੇ ਤੇ ਫਿਰ ਉਹਨਾਂ ਨੂੰ ਵੀ ਪੁੱਛਦੇ ਆ।
ਹੂੰ। ਆਉਂਦੇ ਫਿਰ ਬਣਾਉਂਦੇ।
ਤੇ ਮੈਂ ਸਰਪੰਚ ਨੂੰ ਅੱਜ ਵੀ ਲਿਆਉਣਾ।
ਕੀ ਕਹਿਣ ਡੇ? ਸਰਪੰਚ ਨੇ ਕਰਾਤਾ ਉਦੋਂ ਦਾ ਫੈਸਲਾ, ਅੱਡ ਬਾਹਰ ਕਰਤਾ।
ਅੱਛਾ, ਹੁਣ ਜਾਣਾ ਉਧਰ? ਹੁਣ ਉਧਰ ਜਾਣਾ ਵਾ ਕਿ ਨਹੀਂ ਜਾਣਾ, ਕਿ ਜਾਂ ਦੂਜੀ ਤਰ੍ਹਾਂ ਘਲਾਈਏ ਹੁਣ ਤੈਨੂੰ?
ਵੇਖੋ,
ਸੁੱਖ ਦਾ।
ਅੰਕਲ,
ਸਮਾਨ ਪਹਿਲਾਂ,
ਹਾਂ।
ਗੱਲ ਪਤਾ ਕੀ ਜੇ?
ਸਮਾਨ ਵੰਡੋ ਪਹਿਲਾਂ।
ਗੱਲ ਪਤਾ ਕੀ, ਇਹ ਲੱਗਾ ਬੁੱਢੀ ਮਗਰ।
ਆਹੋ,
ਆਹੋ ਆਹੋ, ਉਹ ਅਮਰਤ ਆਂਦਾ ਸੀ। ਮੈਂ ਕਿਹਾ ਆਂਦਾ ਦੱਸੋ।
ਅੰਕਲ ਹਾਂ
ਮੈਂ ਕਿਹਾ ਇਹ ਜ਼ਮੀਨ ਦਾ ਹਿੱਸਾ ਵੀ ਮੰਗਦਾ, ਇਹ ਆ ਵੀ ਮੰਗਦਾ।
ਹਾਂ,
ਆਂਦਾ ਅੰਕਲ ਪਤਾ ਕੀ ਆ?
ਗੱਲ ਪਤਾ ਕੀ
ਮੈਂ ਕੀ ਆ? ਮੈਂ ਪਤਾ ਨੀ ਕੀ ਲੱਗਾ ਕਹਿਣ।
ਆ,
ਮੈਂ ਕੀ ਆ? ਆਂਦਾ ਇਹ ਲੱਗਾ ਜੀ ਬੁੱਢੀ ਮਗਰ।
ਉਹ ਕਿਹਦੇ ਫੋਨ 'ਚ ਆ ਵੀਡੀਓ?
ਇਹ ਲੱਗਾ ਬੁੱਢੀ ਰਘਬੀਰ ਵੀਰ ਦੇ ਫੋਨ 'ਚ।
ਰਘਬੀਰ ਦੇ ਆ ਉਹ।
ਇਹ ਲੱਗਾ ਬੁੱਢੀ ਮਗਰ, ਵੇਖ ਲੋ।
ਲੈਣਾ ਉਹਦੇ ਕੋਲੋਂ।
ਓਹੋ,
ਸਾਬੀ ਤਾਂ ਸੱਚੀ ਬੁੱਢੀ ਮਗਰ ਲੱਗਾ ਵਾ। ਕਹਿ ਲੱਗਣਾ ਹੀ ਪੈਂਦਾ, ਆਪਣੀ ਬੁੱਢੀ ਹੈ।
ਨਹੀਂ ਨਹੀਂ
ਹੈਂ,
ਲੱਗਣਾ ਪੈਂਦਾ ਭਾਈ,
ਨਹੀਂ, ਮੈਂ ਨਹੀਂ ਲੱਗਦਾ।
ਲੱਗਣਾ ਹੀ ਪੈਂਦਾ ਵਾ ਜਿੱਦਾਂ ਮਰ ਸਾਰੇ ਕਹਿਣਗੇ ਨਾ ਆਪਾਂ ਨੀ ਬੁੱਢੀ ਦੀ ਗੱਲ ਮੰਨਦੇ, ਆਪਾਂ ਨੀ ਉਹਦੀ ਸੁਣਦੇ।
ਲੱਗਣਾ ਪੈਂਦਾ। ਨਾ ਨਾ ਨਾ, ਉਹ ਸਿਰਫ ਨੰਬਰ ਹੀ ਬਣਾਉਂਦੇ ਇੱਕ ਦੂਜੇ ਦੇ ਸਾਹਮਣੇ, ਤੇ ਘਰ ਜਾ ਕੇ ਤੇ ਭਾਵੇਂ ਰੋਟੀਆਂ ਪਕਾ ਕੇ ਦਿੰਦੇ।
ਹਾਂ, ਘਰ ਭਾਵੇਂ ਰੋਟੀਆਂ, ਹਾਂ, ਉਦੋਂ ਤਾਂ ਕਹਿੰਦੇ ਤੁਸੀਂ ਬਹਿ ਜਾਓ, ਥੱਕੇ ਜੇ, ਚੱਲ ਮੈਂ ਪਕਾ ਦਿੰਦਾ ਰੋਟੀਆਂ।
ਹੂੰ ਹੂੰ ਮੈਂ ਨਹੀਂ ਕਹਿਣਾ।
ਤੇ
ਕਿਉਂ ਨਾ ਤੂੰ ਸਬਜ਼ੀ ਬਣਾਉਂਦਾ ਕਿੰਨੇ ਕਿੰਨੇ ਤਰ੍ਹਾਂ ਦੀ ਇਹ ਤੇ
ਦੱਸ ਦੱਸ ਅੰਕਲ, ਉਹ ਸਬਜ਼ੀ ਜਿਹੜੀ ਹੈ ਨਾ, ਉਹ ਮੈਂ ਦੱਸਦਾ, ਉਹ ਤੇ ਬਾਹਰ ਰਹੇ ਆ ਤੇ ਉਹ ਤੇ ਇੰਨਾ ਕੁ ਤੇ ਆਉਣਾ ਚਾਹੀਦਾ। ਰੋਟੀ ਵੀ ਪਕਾਉਣੀ ਆਉਂਦੀ,
ਤੇ ਉਹ ਬਣਾਉਣੀ ਭਲਾ ਕਰੋ
ਨਹੀਂ,
ਸਬਜ਼ੀ ਬਣਾਉਣੀ ਆਉਂਦੀ।
ਜਦੋਂ ਆਪਣਾ ਜੀ ਕੀਤਾ।
ਉਹਦੇ ਉਹ ਤਾਂ ਬਣਾਉਣੀ ਪੈਣੀ ਹੈ।
ਹੁਣ ਮੈਂ ਚਿਕਨ ਨਹੀਂ ਖਾਣਾ, ਬਾਹਰ ਖਾਂਦੇ ਹੁੰਦੇ ਅਸੀਂ, ਬੜੀ ਤਰ੍ਹਾਂ ਦਾ ਬਣਾਉਣਾ ਆਉਂਦਾ ਵਾ, ਪਰ ਨਹੀਂ ਤੇ ਹੁਣ ਨਹੀਂ, ਜਿਹੜਾ
ਹੂੰ
ਨਹੀਂ,
ਘਰ ਬਣਾਉਣਾ ਉਹ ਤੇ ਵੱਖਰੀ ਗੱਲ। ਚਲੋ ਬਣਾਉਣ ਦੀ ਗੱਲ ਨਹੀਂ ਆ, ਬਣਾਉਣਾ ਆਉਣਾ ਚਾਹੀਦਾ ਬੰਦਾ।
ਹੂੰ।
ਜਦੋਂ ਪਰਦੇਸੀ ਹੁੰਦਾ ਪਤਾ ਤੇ ਫੇਰ ਲੱਗਦਾ
ਹਾਂ,
ਬਿਲਕੁਲ ਬਿਲਕੁਲ, ਇਦਾਂ ਇਦਾਂ ਹੀ ਆ।
ਹਨਾ।
ਮੈਂ ਤੈਨੂੰ ਕਿਹਾ ਸਾਬੀ ਨੂੰ ਪੈਸੇ ਪੂਸੇ ਲਾ ਕੇ ਤੇ ਮੈਨੂੰ ਭੇਜ ਅਮਰੀਕਾ,
ਮੈਂ ਤੈਨੂੰ ਦੱਸਾਂ ਪੁੱਤ, ਮੈਂ ਹਰ ਇੱਕ ਸਬਜ਼ੀ ਬਣਾ ਲੈਣਾ, ਹਰ ਇੱਕ ਜਿਹੜੀ ਵੀ ਕਹਿ ਦੋਗੇ ਮੈਂ ਉਹ ਬਣਾ ਦੂੰ।
ਹਾਂਜੀ, ਹਾਂ
ਪਰ ਮੈਂ ਬੁੱਢੀ ਥੱਲੇ ਨਹੀਂ ਲੱਗਾ।
ਮੈਨੂੰ ਬਣਾਉਣੀ ਨਹੀਂ ਨਹੀਂ, ਇਹ ਥੋੜੀ ਗੱਲ ਹੁੰਦੀ। ਉਹ ਤਾਂ ਉਸ ਤਰ੍ਹਾਂ ਮੈਂ ਗੱਲ ਕਰਦਾ, ਬਾਹਰ ਦੀ ਗੱਲ ਲੱਗਾ ਇਹ ਕਰਨ ਵੀ ਮੈਂ ਵੀ ਬਾਹਰ ਨਹੀਂ
ਹਾਂ ਹਾਂ।
ਹਾਂ, ਜਿਹੜਾ ਬਾਹਰ ਚਲ ਜਾਂਦਾ ਸੇ ਆ ਜਾਂਦਾ ਅੰਕਲ ਸਾਰਾ ਕੁਝ।
ਵੀ ਮੈਨੂੰ ਪਤਾ ਮੈਂ ਹਰ ਇੱਕ ਚੌਲ, ਲੂਣ ਵਾਲੇ ਚੌਲ, ਫਿੱਕੇ ਚੌਲ, ਜਿੱਦਾਂ ਦੇ ਆਖੋ ਉਦਾਂ ਦੇ।
ਇੱਕ ਉੱਥੇ ਮੁੰਡਾ ਆਇਆ ਸੀ ਦੁਆਬੇ ਦਾ ਸਾਡੇ ਕੋਲ, ਹਨਾ, ਉਹ ਨਵਾਂ ਨਵਾਂ ਆਇਆ ਤੇ ਉਹਨੇ ਬੜਾ ਕਹਿਣਾ, ਯਾਰ ਮੇਰੇ ਆਟਾ ਗੁੰਨਦੇ ਹੱਥ ਲਿਬੜਦੇ ਆ, ਮੈਂ ਨਹੀਂ ਗੁੰਨਣਾ, ਮੈਂ ਨੀ- ਸਾਰਾ ਖਾਣ ਲੱਗਿਆ ਨਹੀਂ ਹੱਥ ਲਿਬੜਦੇ। ਹਾਂ।
ਨਹੀਂ, ਇਦਾਂ ਨਹੀਂ ਚਾਹੀਦਾ। ਇਹ ਆ ਵੀ ਸਿੱਖਣਾ ਹਰ ਇੱਕ ਚੀਜ਼ ਚਾਹੀਦੀ ਬੰਦੇ ਨੂੰ।
ਹਰ ਇੱਕ ਚੀਜ਼ ਚਾਹੀਦੀ, ਸਹੀ ਗੱਲ।
ਬਣਾ ਚੱਲ।
ਹਾਂ।
ਉਹਨੇ ਕੀ ਕਰਨਾ, ਉਹਨੇ ਜਦੋਂ ਕੰਮ ਤੇ ਜਾਣਾ ਆਪਣੇ ਜੋਗੀ ਮੈਗੀ ਲਿਆ ਕੇ ਬਣਾ ਕੇ ਪੈਕ ਕਰਨ ਦੇ ਹੋਣਾ।
ਅੱਛਾ।
ਆਪਾਂ ਫਿਰ ਬੋਲ ਦੇਣਾ ਧਾਵਾ, ਜਦੋਂ ਉਹਨੇ ਬਾਥਰੂਮ 'ਚ ਵੜਨਾ ਫਿਰ ਪਿੱਛੋਂ ਮੈਗੀ ਖਾ ਜਾਣੀ।
ਅੱਛਾ
ਆਹ ਜਿਹੜੀ ਸਾਰੇ ਖੜਦੇ ਉਹ ਸਬਜ਼ੀ ਖੜ, ਤੂੰ ਕੋਈ ਵੱਖਰੀ ਕਿਉਂ ਖਾਣ ਲੱਗਾ?
ਅੱਛਾ ਅੱਛਾ, ਉਹਨੂੰ ਵਿਚਾਰੇ ਨੂੰ ਬਣਾਉਣੀ ਨਹੀਂ ਨਾ ਆਉਂਦੀ।
ਹਾਂ, ਬਣਾਉਣੀ ਜਿਹੜੀ ਆਪਾਂ ਬਣਾਈ ਉਹ ਕਿਉਂ ਨਹੀਂ ਖਾਂਦਾ? ਤੇ ਬਾਅਦ 'ਚ ਕਹਿ ਦੇਣਾ ਮੈਂ ਤੇ ਆਪਣੀ ਸਬਜ਼ੀ ਬਣਾਈ ਤੇ ਰੋਟੀ ਪਕਾ ਲਓ।
ਹਾਂ। ਅੱਛਾ ਅੱਛਾ।
ਆਹ ਇੱਦਾਂ ਹੀ ਚੱਲੀ ਜਾਂਦਾ ਸੀ ਰਲ ਮਿਲ ਕੇ।
ਚਲੋ ਕੋਈ ਨਹੀਂ, ਇਦਾਂ ਹੀ ਆ ਟਾਈਮ ਪਾਸ
ਇਦਾਂ ਹੀ ਆ ਕਿ
ਹੂੰ।
ਹੁੰਦਾ।
ਬੁੱਢੀ ਮਗਰ ਕੋਈ ਨਹੀਂ ਲੱਗਾ ਹੁੰਦਾ।
ਹਾਂ, ਚਲੋ।
ਇਹਦਾ ਮਤਲਬ ਕਿ ਤੂੰ ਲਾਇਆ ਸਾਬੀ ਨੂੰ ਮਗਰ।
ਸਹੀ
ਨਹੀਂ ਨਹੀਂ, ਕੋਈ ਨਹੀਂ ਲਾਇਆ ਇੱਥੇ, ਐਵੇਂ ਲਾਇਆ।
ਲਾਇਆ ਹੀ ਆ ਕਿ ਲੱਗਾ ਹੀ ਆ ਕਿ
ਆ ਜਾ ਜਾ।
ਸਹੀ ਬੋਲਦੀ ਸੁੱਖ, ਸੱਚ ਬੋਲਦੀ ਸਾਬੀ ਤੂੰ ਹੁਣ।
ਆ ਸਹੀ ਗੱਲ ਦੀ ਲੱਗਾ ਵਾ ਕਿ ਕਿਉਂ ਬੁੱਢੀ ਨੇ ਬੰਦੇ ਮਗਰ ਲੱਗਣਾ ਤੇ ਬੰਦੇ ਨੇ ਬੁੱਢੀ ਮਗਰ ਲੱਗਣਾ, ਹੋਰ ਗਵਾਂਢੀਆਂ ਦੇ ਬੰਦੇ ਪਿੱਛੇ ਲੱਗਣਾ, ਹੱਦ ਵਾ ਹਨਾ ਅੰਕਲ?
ਹਾਂ, ਨਹੀਂ, ਇਦਾਂ ਇਦਾਂ ਹੀ।
ਹਾਂ, ਇਦਾਂ ਹੀ ਆ ਤੇ ਬੰਦੇ ਨੇ
ਹੂੰ। ਇੱਦਾਂ
ਪਰ ਇੱਕ ਗੱਲ ਹੈਗੀ ਆ, ਮੈਂ ਨਾ ਫਿਰ ਵੀ ਇਹ ਆ ਵੀ ਜੋੜੀ ਤੁਹਾਡੀ ਵਧੀਆ ਬਣੀ ਆ,
ਵੀ ਆਪਣੀ ਬੁੱਢੀ ਦੀ ਗੱਲ ਸੁਣਨੀ।
ਹੂੰ।
ਤੁਸੀਂ ਹੱਸ ਖੇਡ ਕੇ ਟਾਈਮ ਲੰਘਾ ਲੈਂਦੇ
ਟਾਈਮ ਪਾਸ ਲੰਘਾ ਲਈ।
ਤੇ ਤੁਸੀਂ?
ਲੰਘਾ ਲੈਂਦੇ। ਨਹੀਂ ਨਹੀਂ, ਮੜ ਕੇ ਸਾਰੇ ਅਸੀਂ ਵੀ ਹੱਸ ਖੇਡ ਕੇ ਇੱਦਾਂ ਟਾਈਮ ਲੰਘਾ ਲਈਦਾ ਵਾ।
ਹਾਂ।
ਅੰਕਲ, ਇਹ ਜਿਹੜਾ ਵਾ ਨਾ, ਇਹਨੂੰ ਮੈਂ ਸਤਾਉਂਦੀ ਆ, ਕੋ ਖਿੱਚ ਜਾਂਦਾ ਹੁੰਦਾ, ਪਰ ਮੈਨੂੰ ਮੈਂ ਹੋਰ ਖਿਜਾਉਂਦੀ ਨਹੀਂ ਵੀ ਖਿੱਚ ਜਰੀ ਕੁ।
ਹਾਂ, ਖੇਜ ਫਿਰ ਇਹਨੂੰ।
ਖਿੱਚ, ਮੈਂ ਖਿੱਚ ਭਲਾ ਕਿੱਦਾਂ ਖਿੱਚਦਾ, ਕਿੰਨਾ ਖਿੱਚਦਾ।
ਕਿੱਦਾਂ ਖੇਡਦਾ ਕਿੰਨਾ ਤੇ ਡੰਡਾ ਕਿੰਨੀ ਵਾਰ ਫੜਿਆ ਤੇ ਮਗਰ?
ਹੂੰ। ਨਾ ਨਾ।
ਅੰਕਲ, ਇੱਕ ਡੰਡਾ ਤੇ ਟੁੱਟ ਗਿਆ ਸੀ, ਫਿਰ ਦੂਜਾ ਬਣਾਇਆ।
ਹਾਂ।
ਉਹ ਏਦਾਂ ਕਰੀ ਫਿਰ ਕਹੀਦਾ ਦੱਸਤਾ ਲਵੀ, ਉਹ ਨਹੀਂ ਟੁੱਟਦਾ ਟਾਲੀ ਦਾ।
ਨਹੀਂ ਨਹੀਂ, ਪੁਲਿਸ ਪੁਲਿਸ ਵਾਲਿਆਂ ਦਾ ਲੈਣਾ ਹੁਣ ਮੈਂ।
ਅੱਛਾ।
ਅੰਕਲ, ਕਿਤੇ ਮੈਨੂੰ ਨਾ ਮਰਵਾ ਦਿਓ ਉਹਦੇ ਕੋਲੋਂ ਪੰਪ ਦੇ ਦੇ ਕੇ।
ਹਾਂ।
ਉਹ ਤੇ ਆਪਾਂ ਹੱਸਣ ਖੇਡਣ ਡਏ ਸਭ, ਸੀਰੀਅਸ ਨਾ ਲੈ ਲਿਓ।
ਨਹੀਂ ਨਹੀਂ ਨਹੀਂ
ਹੂੰ।
ਨਹੀਂ ਨਹੀਂ, ਉਹ ਤਾਂ ਉਹਨੂੰ ਵੀ ਪਤਾ ਵੀ ਹੱਸਣ ਡਏ ਕਿ ਹੋਰ ਉੱਥੇ ਕੀ।
ਚੰਗਾ ਨਾ, ਕਿਸੇ ਵੇਲੇ ਬੰਦਾ ਲਾਈ ਲੱਗ ਵੀ ਹੁੰਦਾ ਜਿੱਦਾਂ ਵੀਡੀਓ ਵਿੱਚ ਵਾਏ।
ਉਹ ਤਰ੍ਹਾਂ ਇਹ ਵੀ ਜ਼ਿੰਦਗੀ 'ਚ ਹੱਸਣਾ ਬਹੁਤ ਜ਼ਰੂਰੀ ਹੈ।
ਆਂਟੀ ਆ ਅੰਕਲ ਕੀ ਕਹਿੰਦਾ ਈ ਉਹ ਆਂਦਾ ਆਂਟੀ ਤੇਰੀ ਮੇਰੇ ਕੋਲ ਡਰਦੀ ਫਿਰਦੀ ਰਹਿੰਦੀ।
ਕਦੋਂ ਮੈਂ ਆਖਿਆ ਨਹੀਂ?
ਆਂਟੀ ਦੱਸ ਭਲਾ, ਡਰਦੀ ਆ ਤੂੰ?
ਕਦੋਂ ਮੈਂ ਨਹੀਂ, ਕਦੋਂ ਮੈਂ ਆਖਿਆ ਨਹੀਂ ਤੈਨੂੰ?
ਕਿਉਂ ਨਹੀਂ ਕਿਹਾ? ਆਂਟੀ ਦੱਸ, ਆਂਟੀ ਤੂੰ ਡਰਦੀ ਅੰਕਲ ਕੋ?
ਤੂੰ ਉਹ ਗੱਲ ਲੜਾਉਣਾ ਸਾਨੂੰ।
ਹੋਰ ਬੜਾ ਡਰਦੀ ਆ।
ਹਾਂ, ਬਾਹਰ ਤੂੰ ਕਹਿੰਦੀ ਤੇਰਾ ਅੰਕਲ ਮੇਰੇ ਗਾੜੀ ਕੁਛ ਵੀ ਨਹੀਂ।
ਨਹੀਂ, ਮੈਂ ਬਹੁਤ ਡਰਦੀ।
ਅੱਛਾ, ਬਾਹਰ ਕੀ ਗਾਂਧੀ ਇਹਦੀ ਕੀ ਜ਼ਰੂਰਤ ਇੰਨੀ ਗੱਲ ਕਰੇ?
ਬਾਹਰ ਅੰਕਲ ਇਦਾਂ ਆਂਦੀ।
ਨਹੀਂ, ਮੈਂ ਨਹੀਂ ਕਿਹਾ, ਮੈਂ ਤਾਂ ਡਰਦੀ ਫਿਰਦੀ ਆ, ਕੰਬਦੀ ਫਿਰਦੀ ਏਦਾਂ।
ਵੇਲਾ ਆਂਟੀ ਆ ਬਹੁਤ ਕੰਮ ਦੀ ਫਿਰਦੀ।
ਇਹ ਕੌੜਿਆ ਸੱਚ ਜੀ ਕੰਬਦੀ ਫਿਰਦੀ, ਉਦਾਂ ਨਹੀਂ।
ਆਂਟੀ ਤੇਰੀ ਕੋੜੇ ਸੱਚ ਵਾਲੇ ਸੀਨ ਵੇਖ ਵੇਖ ਮੇਰਾ ਤੇ ਹਾਸਾ ਨਹੀਂ ਹਟਦਾ ਜਦੋਂ।
ਹੂੰ।
ਹੂੰ।
ਹਾਂਜੀ, ਬੂਹਾ ਖੋਲਣਾ ਖੋਲਦੀ ਨਹੀਂ
ਹੂੰ। ਤੇ ਉਦਾਂ
ਤੁਹਾਡੇ ਨਹੀਂ ਆਪਣੀ ਪੂਰੀ ਕਰਾਉਣੀ ਤੂੰ ਓਦਾਂ।
ਆਹੋ।
ਆਂਟੀ ਏਦਾਂ ਹੀ ਕਹਿੰਦੀ ਕਿ
ਉਦਾਂ
ਹੈਂ?
ਪਿੱਛੇ ਏਦਾਂ ਹੀ ਬੁੜੀਆਂ ਤਬਕਦੀਆਂ ਹੁੰਦੀਆਂ ਸੀ ਬੰਦਿਆਂ ਕੋ।
ਏਦਾਂ ਹੀ ਹਨਾ
ਪਰ
ਹੁਣ ਹੀ ਡਰ ਹੋ ਗਈਆਂ ਬੁੜੀਆਂ, ਬੰਦਿਆਂ ਨੂੰ ਕੁਛ ਕਰਨ ਨਹੀਂ ਦਿੰਦੀਆਂ ਅੱਜ ਕੱਲ।
ਸਹੀ ਗੱਲ।
ਜਿੱਦਾਂ ਕਿ ਆਂਟੀ ਤੁਸੀਂ
ਨਹੀਂ, ਮੈਂ ਕਿਉਂ, ਜਿੱਦਾਂ ਤੁਸੀਂ ਹੁਣ ਅੱਜ ਕੱਲ ਨਵੇਂ ਜ਼ਮਾਨੇ ਦੇ, ਅਸੀਂ ਤੇ ਫੇਰ ਪੁਰਾਣੇ 'ਚ ਹੀ ਆ ਜਾਂਦੇ ਆ।
ਪੁਰਾਣੀਆਂ ਵੀ ਨਹੀਂ ਘੱਟ ਆਂਟੀ, ਪੁਰਾਣੀਆਂ ਵੀ ਨਹੀਂ ਘੱਟ।
ਹੈਂ? ਨਹੀਂ,
ਹੁਣ ਇੱਕ
ਹਨਾ
ਪੁਰਾਣੀਆਂ ਦਾ ਰੱਬ ਦੇ ਰੂਪ।
ਪਤਾ ਨਹੀਂ ਕੀ ਗੱਲ, ਹੁਣ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਪਤਾ ਨਹੀਂ ਕੀ ਗੱਲ।
ਕਿਉਂ ਅੰਕਲ? ਕਿਹੜੀ
ਕਿਹੜੀ ਵੀਡੀਓ ਬਣਾਉਣੀ?
ਕੋਈ ਵੀ ਨਹੀਂ।
ਕਿਉਂ, ਤੁਸੀਂ ਮਸ਼ਹੂਰ ਹੋ ਗਏ ਤਾਂ ਕਰਕੇ?
ਹੁਣ ਰੈਸਟ ਕਰਨੀ?
ਨਹੀਂ, ਮਸ਼ਹੂਰੀ ਇੱਥੇ ਸਾਡੀ ਕਾਹਦੀ ਹੋ ਗਈ? ਅਸੀਂ ਕੀ ਤਗਮਾ ਹੀ ਜਿੱਤ ਲਏ ਆ।
ਹਾਂ,
ਹਾਂ,
ਉਦਾਂ ਹੀ ਮਨ ਜਿਹਾ ਨਹੀਂ ਕਰਦਾ ਜਿੱਤ,
ਇਦਾਂ ਦੀ ਗੱਲ ਨਹੀਂ ਹੈਗੀ।
ਚਿੱਤ ਜਿਹਾ ਨਹੀਂ ਕਰਦਾ ਵੀ।
ਪੈਸੇ ਜੋ ਮਿਲਦੇ ਆ ਤਾਂ ਕਰਕੇ।
ਨਹੀਂ,
ਨਹੀਂ ਬਣਾਉ।
ਨਹੀਂ ਅੰਕਲ,
ਪੈਸੇ ਤੇ ਚਲੋ ਮਿਲਦੇ, ਉਹ ਤੇ ਅਸੀਂ ਇਹ ਕੰਮ ਕਰਾਂਗੇ ਤੇ ਪੈਸੇ ਸਾਨੂੰ ਮਿਲਣੇ ਆ, ਉਹ ਤੇ ਗੱਲ
ਹਾਏ ਮੈਨੂੰ ਚਿੱਤ ਨਹੀਂ
ਹਾਂ।
ਕੋਈ ਨਹੀਂ।
ਰਾਜੀ ਅੰਕਲ।
ਉਹ ਮਨ ਜਿਹਾ ਤੇ ਜਿਸ ਤਰ੍ਹਾਂ ਬੁਝਿਆ ਬੁਝਿਆ ਜਿਹਾ ਰਹਿੰਦਾ।
ਗਾਣਾ ਗਾਣਾ ਨਹੀਂ ਹੈਗਾ ਮੁੰਡੇ ਦਾ ਚਿੱਤ ਰਾਜੀ ਆ।
ਤੇਰੀ ਪੱਕ ਠੱਕ ਤੋਂ ਇਦਾਂ ਦਾ ਕੋਈ ਗਾਣਾ ਹੁੰਦਾ ਸੀ।
ਹਾਂ।
ਉਹ ਤੁਹਾਨੂੰ ਪਤਾ ਫਿਰ ਅੱਜ ਕੱਲ੍ਹ ਦੇ ਕੁੜੀਆਂ ਮੁੰਡਿਆਂ
ਨਹੀਂ, ਪੁਰਾਣਾ ਵਾ ਗਾਣਾ। ਪੁਰਾਣਾ ਹੋਣਾ ਸਾਬੀ ਲਿਆਓ।
ਯਾਰ, ਇੱਕ ਤੇ ਮੈਨੂੰ ਵੀ ਗਾਣੇ ਚੇਤੇ ਭੁੱਲਣ ਲੱਗ ਪਏ ਆ। ਹੈਂ, ਤੇਰੀ ਪੱਕ ਟੱਕ ਤੋਂ ਇਦਾਂ ਕਰਕੇ ਹੈਗਾ ਸੀ ਕੁਛ।
ਰਾਜੀ ਆ ਮੁੰਡੇ ਦਾ ਦਿਲ, ਪਤਾ ਨਹੀਂ ਏਦਾਂ ਕਰਕੇ ਹੀ ਕੁਛ।
ਚਿੱਤ ਰਾਜੀ ਆ ਮੁੰਡੇ ਦਾ, ਚਿੱਤ ਰਾਜੀ ਆ ਨੀ ਤੇਰੀ ਪੱਕ ਠੱਕ ਤੋਂ, ਇਦਾਂ ਕਰਕੇ।
ਏਦਾਂ ਹੀ ਕੁਛ ਕਰਕੇ ਆਂਟੀ।
ਗਿੱਪੀ ਗਰੇਵਾਲ ਦਾ ਸੀ ਉਹ ਵੀ। ਇੰਨਾ ਚੇਤਾ ਵੀ ਗਿੱਪੀ ਗਰੇਵਾਲ ਦਾ ਸੀ ਗਾਣਾ।
ਪਤਾ ਨਹੀਂ ਕਿਹਦਾ ਸੀ।
ਉਹ ਆਂਟੀ ਨੂੰ ਆ ਗਿਆ ਵਾ।
ਮਨਦੀਪ ਮੇਰਾ ਪੁੱਤ।
ਫੋਨ।
ਫੋਨ ਚੁੱਕਾ ਤੁਹਾਡਾ।
ਤੇ
ਮੇਰਾ ਪੁੱਤ ਦਾ ਇੱਕ ਆਂਟੀ, ਅੰਕਲ ਦੂਜਾ ਕੀ ਆ? ਕੁਲਜੀਤ ਮੇਰਾ ਪੁੱਤ ਮਨਦੀਪ।
ਵੇਲਾ ਨੌ ਨੂੰ ਹੀ ਪੁੱਤ ਕਰਕੇ, ਮਤਲਬ ਕਿ ਨਾਮ ਹੀ ਪੁੱਤ ਕਰਕੇ ਲਿਖੇ ਉੱਪਰ ਨਾਮ।
ਆਂਟੀ, ਮੇਰਾ ਨੰਬਰ ਵੀ ਏਦਾਂ ਲਿਖਾ, ਸੁੱਖ ਮੇਰਾ ਪੁੱਤ ਹੈ।
ਸੁੱਖ YouTube ਲਿਖਿਆ।
ਵੇਖਿਆ, ਮੈਂ ਨਾ ਦੁਸ਼ਮਣੀ ਆ।
ਦੱਸ ਇਹ।
ਅੱਛਾ, ਹਾਂ।
ਮੇਰਾ ਪੁੱਤ ਤਾਂ ਲਿਖਿਆ ਨਹੀਂ ਹੈ ਨਾ ਅੰਕਲ, ਜਾਂ ਮੇਰਾ ਪੁੱਤ ਵੀ ਲਿਖੇ।
ਚਲੋ ਜੀ, ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਬਣਾਉਣ ਲੱਗੇ ਆਪਾਂ ਵੀਡੀਓ।
ਕਿੰਨਾ ਚਿਰ ਲੱਗਣਾ ਉੱਥੇ?
Bye bye.